ਮੈਂ ਬਣ ਕੇ ਮੈਂ ਤੇਰੇ ਹੱਥ ਬੰਨ੍ਹਦੀ ਆ, ਮੈਂ ਤੇਰੇ ਪੈਰੀ ਪੈ ਜਾਂਦੀ ਆ, ਮੈਨੂੰ ਤੋਰ ਦੇ।
ਮੁੰਡਿਆ, ਤੂੰ ਜਾ, ਭੱਜ ਜਾ, ਜਿੱਧਰੋਂ ਆਇਆ ਉੱਧਰ ਜਾ। ਚੱਲ ਤੂੰ ਅੰਦਰ ਚੱਲ ਜਾ, ਭੱਜ ਜਾ, ਹੁਣ ਝਾਕੀ ਜਾਨਾ। ਚੱਲ ਖੜੀ ਹੋ ਜਾ, ਤੁਰ ਪਾ, ਤੈਨੂੰ ਮੈਂ ਦੱਸਦਾ।
ਏ ਸੁੱਖੀ, ਏ ਸੁੱਖੀ, ਕੀ ਹਾਲ ਬਣਾਇਆ? ਚੱਲ ਖੜੀ ਹੋ, ਆਹਾਂ ਬੈਠ। ਰੋਨੀ ਕਾਹਨੂੰ ਆਂਦਾ? ਦੱਸ ਕੰਮ ਲਈ ਕੀ ਹੋਇਆ?
ਬਈ ਮੈਨੂੰ ਅੱਜ ਲੈਣ ਆਏ ਸੀ, ਮੰਮੀ ਨੇ ਮੈਨੂੰ ਤੋਰਿਆ ਨਹੀਂਗਾ।
ਉਹ ਕੋਈ
ਵਾਹਿਗੁਰੂ ਗੁਰੂ ਵਾਹਿਗੁਰੂ ਵਾਹਿ ਵਾਹਿਗੁਰੂ।
ਉਹ ਐਡਾ ਦਿਨ ਚੜਿਆ ਆ, ਹਜੇ ਤੱਕ ਨਹੀਂ ਉੱਠੀ ਕੁੜੀ ਜੀ। ਸੁਖੀ ਨੀ ਕੁੜੇ, ਉੱਠ ਖੜ, ਸੱਤ ਵੱਜ ਗਏ।
ਹਾਂ ਮੰਮੀ।
ਸੱਤ ਵਜੇ ਪਏ ਨੇ।
ਮੰਮੀ, ਫਿਰ ਸੱਤ ਹੀ ਵੱਜਿਆ ਹਜੇ।
ਲੈ ਕਹਿੰਦੀ ਸੱਤ ਹੀ ਵੱਜਿਆ। ਖੜੀ ਹੋ ਜਾ, ਨਹੀਂ ਮੈਂ ਚਾਹ ਦੀ ਘੁੱਟ ਪੀ ਲੂੰਗੀ।
ਤੁਸੀਂ ਪੀਤੀ ਨੀ ਹੈਗੀ ਚਾਹ?
ਮੈਂ ਕਿੱਥੇ ਪੀ ਲਈ, ਮੈਂ ਪਹਿਲਾਂ ਗੁਰੂ ਘਰ ਬਾਗੀ, ਉੱਥੇ ਮੱਥਾ ਟੇਕ ਆਇਆ ਮੈਂ ਮੈਂ ਕਿਹਾ ਭੱਜ ਗਏ।
ਜਾਏ ਗੁਰਦੁਆਰੇ?
ਹਾਂ ਪੁੱਤ, ਜਾਏ। ਚੱਲ ਆ ਜਾ।
ਤੁਸੀਂ ਤਾਂ ਨਾ ਮੈਨੂੰ ਸਵੇਰੇ ਹੀ ਉਠਾ ਦਿਆ ਕਰੋ।
ਚੱਲ ਤੂੰ ਖੜੀ ਹੋ ਜਾ, ਚਾਹ ਪੀ ਲੈ, ਨਾ ਚਾਹ ਵੀ ਇਹੀ ਹੋ ਜੂ ਫਿਰ।
ਚਲੋ।
ਆ ਜਾ ਮੇਰਾ ਪੁੱਤ ਬਣ ਕੇ। ਸੁੱਖੀ, ਚਾਹ ਦੀ ਘੁੱਟ ਪੀ ਲਈ ਪੁੱਤ। ਮੇਰਾ ਸੂਟ ਪੱਕਾ ਪੂਰ ਚੜਦੀ, ਚਾਰ ਦਿਨ ਹੋ ਗਏ ਤੈਨੂੰ ਕੱਟੇ ਪਏ ਨੂੰ ਇਹਨੂੰ।
ਕੋਈ ਨਹੀਂ ਮੰਮੀ, ਸਿਉਂ ਦੂੰਗੀ ਅੱਜ ਮੈਂ।
ਤੂੰ ਤਾਂ ਰੋਜ਼ ਹੀ ਕਹਿ ਦਿੰਦੀ ਅੱਜ ਸਿਉਂ ਦੂੰਗੀ।
ਅੱਜ ਤੁਹਾਡਾ ਸੂਟ ਨਾ ਪੂਰੇ ਚੜਾ ਹਟੂਗੀ। ਚਾਹ
ਆ ਪੁੱਤ, ਪੀ ਲੈ ਚਾਹ ਦੀ ਘੁੱਟ। ਇਹ ਚ ਮੈਂ ਥੋੜੀ ਜਿਹੀ ਕਰਕੇ ਗਈ ਸੀ, ਮੈਂ ਆਖਿਆ ਇਹ ਚ ਪਾ ਦਿੰਦੀ ਆ, ਚੱਲ ਠੰਡੀ ਨਹੀਂ ਹੁੰਦੀ ਹੈਗੀ। ਨਾ ਤੂੰ ਆਏ ਮੂੰਹ ਜਿਹਾ ਫੁਲਾ ਕੇ ਖੜੀ ਆ ਹੁਣ, ਕੀ ਗੱਲ ਹੋ ਗਈ?
ਕੁਛ ਨਹੀਂ ਮੰਮੀ।
ਨਾ ਨਾ ਮੈਂ ਤੈਨੂੰ ਇੱਕ ਗੱਲ ਕਹਿਣੀ ਆ, ਆ ਚੂੜਾ ਚਾੜਾ ਨਾ ਪਾਇਆ ਕਰ।
ਕੀ ਗੱਲ ਮੰਮੀ, ਮੇਰਾ ਵਿਆਹ ਹੋਇਆ, ਚੂੜੇ ਹੀ ਪਾਉਂਗੀ।
ਉਹ ਤੇਰਾ ਵਿਆਹ ਸੀਗਾ ਕੋਈ? ਤੈਨੂੰ ਨਾ ਮੈਂ ਚੱਜ ਦੀ ਥਾਂ ਵਿਆਹੂੰਗੀ, ਤੂੰ ਦੇਖੀ ਜਿੱਥੇ ਤੂੰ ਰਾਣੀ ਬਣ ਕੇ ਰਹੇਂਗੀ।
ਮੰਮੀ, ਤੁਸੀਂ ਆਪ ਸੋਚੋ, ਤੁਹਾਡੀ ਮਰਜ਼ੀ ਨਾਲ ਮੇਰਾ ਵਿਆਹ ਹੋਇਆ, ਉੱਥੇ ਵੀ ਤੁਸੀਂ ਕਰਾਇਆ ਗਾ ਮੇਰਾ ਵਿਆਹ। ਇਹ ਤਾਂ ਹੈ ਨਹੀਂ ਕਿ ਮੈਂ ਆਪਦੀ ਮਰਜ਼ੀ ਨਾਲ ਕਰਾ ਲਿਆ।
ਉਹ ਤਾਂ ਗੱਲ ਪੁੱਤ ਠੀਕ ਆ, ਪਰ ਮੈਨੂੰ ਕੀ ਪਤਾ ਸੀ ਵੀ ਨੰਗਾ ਮਲੰਗਾ ਨਾ ਆਪਣਾ ਵਾਹ ਪੈ ਜਾਊਗਾ।
ਮੰਮੀ ਕਾਹਦੇ ਲੰਗ ਮਲੰਗ, ਮੈਨੂੰ ਸਭ ਕੁਝ ਮਿਲਦਾ ਉੱਥੇ, ਕਾਸੇ ਚੀਜ਼ ਦੀ ਕੋਈ ਕਮੀ ਨਹੀਂ ਹੈਗੀ ਮੈਨੂੰ, ਵਧੀਆ ਮੈਨੂੰ ਖੁਸ਼ ਰੱਖਦੇ ਨੇ। ਪਰ ਤੁਸੀਂ ਮੈਨੂੰ ਆਪਦੀ ਹਿੰਡ ਨਾਲ ਇੱਥੇ ਲਿਆਂਦਾ, ਹੁਣ ਇੱਥੇ ਮੇਰੇ ਨਾਲ ਕੌਣ ਵਿਆਹ ਕਰਾਊਗਾ? ਨਾਲ ਤੁਹਾਨੂੰ ਲੱਗਦਾ ਵੀ ਦੁਬਾਰੇ ਮੇਰਾ ਵਿਆਹ ਹੋ ਜਾਊਗਾ?
ਬਥੇਰਾ ਹੋ ਜਾਊਗਾ। ਤੂੰ ਕਿਹੜਾ ਕਿਤੇ ਹੋਵਾਂਗੀ, ਤੇਰੇ ਚ ਕਿਹੜਾ ਕੋਈ ਘਾਟ ਆਗੀ, ਬਥੇਰੇ ਮੁੰਡੇ ਫਿਰਦੇ ਨੇਗੇ।
ਪਰ ਮੰਮੀ ਤੁਸੀਂ ਆਪ ਸੋਚੋ, ਅਗਲਾ ਆਖੂਗਾ ਪਹਿਲਾ ਵਿਆਹ ਛੱਡ ਕੇ ਆ ਗਈ, ਤਲਾਕ ਹੋ ਗਿਆ, ਦੂਸਰਾ ਵਿਆਹ ਕਿਉਂ ਕਰਾਈ ਜਾਂਦੀ ਹੈ? ਕਿੰਨੇ ਸਵਾਲ ਉੱਠਣਗੇ, ਕਿੰਨੀਆਂ ਗੱਲਾਂ ਹੋਣਗੀਆਂ।
ਨੀ ਧੀਏ, ਲੋਕਾਂ ਦਾ ਕਿਹੜਾ ਮੂੰਹ ਫੜ ਲਈਦਾ, ਲੋਕ ਤਾਂ ਬਹੁਤ ਕੁਝ ਕਹਿੰਦੇ ਹੁੰਦੇ ਨੇ, ਫਿਰ ਲੋਕਾਂ ਦੇ ਪਿੱਛੇ ਲੱਗੇ ਰਹੇ ਫਿਰ ਤਾਂ ਕੱਟ ਲਈ ਜ਼ਿੰਦਗੀ।
ਮੰਮੀ ਮੇਰੇ ਤੇ ਇੱਕ ਹੀ ਗੱਲ ਆ, ਮੈਂ ਦੂਸਰਾ ਵਿਆਹ ਨਹੀਂ ਕਰਾਉਂਦੀ, ਮੈਂ ਤਾਂ ਉੱਥੇ ਹੀ ਰਹੂੰਗੀ।
ਫਿਰ ਮੇਰੀ ਵੀ ਹਿੰਡਾ, ਵਿਆਹ ਤਾਂ ਮੈਂ ਤੇਰਾ ਦੂਜਾ ਕਰੂੰਗੀ, ਉੱਥੇ ਤਾਂ ਤੈਨੂੰ ਮੈਂ ਰਹਿਣ ਨਹੀਂ ਦਿੰਦੀ। ਕਰ ਲੈ ਜਿਹੜਾ ਕੁਝ ਹੁੰਦਾਗਾ ਫਿਰ, ਜੇ ਐਂ ਕੁਝ ਕਰੇਂਗੀ ਫਿਰ ਐਂ ਦੇਖ ਲਈ ਵੀ ਆਪਦੀ ਮਾਂ ਦਾ ਮਰੀ ਦਾ ਮੂੰਹ ਹੀ ਦੇਖੇਂਗੀ ਤੂੰ ਵੀ।
ਪਰ ਪਰ ਮੰਮੀ ਮੇਰੀ ਗੱਲ ਤਾਂ ਸੁਣੋ, ਤੁਸੀਂ ਇਹ ਕੀ ਕਹੀ ਜਾਂਦੇ ਹੋ, ਮਰੀ ਦਾ ਮੂੰਹ ਦੇਖੂੰਗੀ? ਐ ਥੋੜੀ ਨਾ ਬੋਲੀਦਾ ਹੁੰਦਾ ਗਾ।
ਫਿਰ ਉਹ ਤੈਨੂੰ ਪਿਆਰੇ ਹੋ ਗਏ, ਮੈਂ ਤਾਂ ਤੈਨੂੰ ਪਿਆਰੀ ਨਹੀਂ ਹੋਈ, ਜਿਹਨੇ ਕਿ ਤੈਨੂੰ ਜੰਮਿਆ ਪਾਲਿਆ ਐਡੀ ਕੀਤਾ।
ਮੰਮੀ ਤੁਹਾਡੀ ਮਰਜ਼ੀ ਨਾਲ ਤਾਂ ਮੇਰਾ ਵਿਆਹ ਹੋਇਆ, ਤੁਸੀਂ ਪਹਿਲਾਂ ਦੇਖਣਾ ਸੀ ਮੇਰਾ ਔਖ ਸੁੱਖ। ਹੁਣ ਤੁਹਾਨੂੰ ਕੀ, ਮੈਂ ਨਾਲੇ ਉੱਥੇ ਸੌਖੀ ਹੈਗੀ, ਮੈਨੂੰ ਕੋਈ ਕਾਸੇ ਚੀਜ਼ ਦੀ ਕਮੀ ਨਹੀਂ ਹੈਗੀ।
ਧੀਏ
ਪਰ ਤੁਸੀਂ ਪਲੀਜ਼ ਆਪਦੀ ਹਿੰਟ ਛੱਡ ਦਿਓ, ਮੈਨੂੰ ਛੱਡਿਓ ਮੇਰੇ ਸਹੁਰੇ ਘਰ ਪਲੀਜ਼।
ਮੈਂ ਮੂੰਹ ਨਹੀਂ ਛੱਡਣ ਜਾਂਦੀ, ਜੇ ਤੇ ਬਾਹਲੀ ਔਖੇ ਆ ਤੂੰ ਆਪ ਹੀ ਤੁਰ ਜਾ।
ਫਿਰ ਮੰਮੀ ਤੁਸੀਂ ਮੈਨੂੰ ਲੈ ਕੇ ਕਾਹਤੋਂ ਆਈ ਸੀ?
ਲੈ ਕੇ ਤਾਂ ਮੈਂ ਤੇਰੇ ਹਾਲਤ ਦੇਖ ਕੇ ਆਈ ਸੀ, ਕੋਈ ਲੀੜੇ ਪਾਏ ਸੀਗੇ ਇਹੋ ਜਿਹੇ ਤਾਂ ਕੋਈ ਊਂ ਵੀ ਨਹੀਂ ਪਾਉਂਦਾ ਹੈਗਾ।
ਕੋਈ ਗੱਲ ਨਹੀਂ ਮੰਮੀ, ਜੇ ਹੁਣ ਨਹੀਂ ਹੈਗਾ ਕੱਲ ਨੂੰ ਬਹੁਤ ਕੁਝ ਹੋਊਗਾ, ਹੌਲੀ ਹੌਲੀ ਨਾ ਸਭ ਕੁਝ ਸੈੱਟ ਕਰ ਲੈਣਗੇ ਆਪੀ।
ਨਹੀਂ ਕੁਛ ਨਹੀਂ ਸੈੱਟ ਹੁੰਦਾ, ਜਦੋਂ ਇੰਨੇ ਚਿਰ ਦਾ ਨਹੀਂ ਉਹਦੇ ਤੋਂ ਸੈਟਿੰਗ ਹੋਈ, ਗਾਹਾਂ ਤਾਂ ਕੀ ਕਰੂਗਾ।
ਮੈਂ ਮੈਂ ਤਾਂ ਸਿੱਧੀ ਜੀ ਗੱਲ ਆ, ਮੈਂ ਦੂਸਰਾ ਵਿਆਹ ਨਹੀਂ ਕਰਾਉਂਦੀ।
ਤੂੰ ਚਾਹ ਦੀ ਘੁੱਟ ਪੀ ਲਾ, ਇਹ ਬਾਅਦ ਚੋਂ ਸੋਚਾਂਗੇ, ਮੇਰੀ ਵੀ ਚਾਹ ਦੀ ਘੁੱਟ ਖਰਾਬ ਕਰਤੀ।
ਮੰਮੀ ਵੀ ਨਾ ਸਮਝਦੀ ਨਹੀਂ ਹੈਗੀ, ਹੁਣ ਮੇਰਾ ਦੂਸਰਾ ਵਿਆਹ ਕਿਵੇਂ ਕਰ ਦੇਣਗੇ ਜਦੋਂ ਮੇਰਾ ਪਹਿਲਾ ਵਿਆਹ ਹੋ ਚੁੱਕਿਆ ਵਾ।
ਕਿਵੇਂ ਮੰਮੀ, ਕਰ ਲਿਆ ਕੰਮ?
ਮੈਂ ਪੁੱਤ ਮੈਂ ਕਿਹਾ ਚੁੱਲ੍ਹਾ ਜਿਹਾ ਸੁੰਬਰਦਾ ਤੇ ਚਾਰ ਰੋਟੀਆਂ ਪਕਾ ਲੂੰ। ਤੂੰ ਹੁਣ ਕਿੱਧਰ ਕਾਲਜ ਕਸੇ ਆਇਆ?
ਅੱਛਾ। ਉਹ ਬਸ ਉਹ ਮੈਂ ਤਾਂ ਉਹਦੇ ਨਾਲ ਜਾਂਦਾ ਸੀਗਾ, ਕੀ ਕਹਿੰਦਾ ਉਹਨੇ ਆਪਣੇ ਰਾਜਦੀਪ ਨਾਲ ਕੰਮ ਜਿਹਾ ਜਾ ਕੇ ਆਉਂਦਾ ਸੀ ਥੋੜਾ ਜਿਹਾ ਮਾਨਸਾ। ਤੇ ਆ ਰੌਲਾ ਜਿਹਾ ਕਿਵੇਂ ਪਾਰ ਗਏ ਸਵੇਰੇ ਸਵੇਰੇ?
ਰੌਲਾ ਜਿਹਾ ਕੀ ਪਾਉਣਾ, ਤੈਨੂੰ ਪਤਾ ਗਾ ਸੁੱਖੀ ਦਾ, ਤੜਕੀ ਮੂੰਹ ਬਣਾਈ ਬੈਠੀ ਸੀਗੀ।
ਕਿਉਂ?
ਮੈਂ ਆਖਿਆ ਤੂੰ ਚੂੜਾ ਕਿਉਂ ਪਾਈ ਬੈਠੀ ਹੈਗੀ, ਚੂੜਾ ਲਾ ਪਰੇ।
ਚੂੜਾ ਕਿਉਂ ਲਾਊਗੀ ਉਹ?
ਲੈ ਪੁੱਤ, ਜਦੋਂ ਆਪਾਂ ਤੋਰਨੀ ਹੀ ਨਹੀਂ।
ਯਾਰ ਤੋਰਨੀ ਨਹੀਂ, ਹੋਰ ਮੰਮੀ ਕਿੱਥੇ ਤੋਰਾਂਗੇ ਹੁਣ? ਐ ਹੁਣ ਰੋਜ਼-ਰੋਜ਼ ਵਿਆਹ ਹੁੰਦੇ ਰਹਿਣਗੇ।
ਮੇਰੀ ਗੱਲ ਸੁਣ ਲਾ, ਮੈਂ ਤੈਨੂੰ ਇੱਕ ਗੱਲ ਕਹਿਣੀ ਆ, ਉਹਨਾਂ ਦੇ ਹੈ ਕੀ ਆ? ਨੰਗ ਮਲੰਗ ਹੈਗਾ ਉਹ।
ਉਹ ਜਿੰਨਾ ਕੁ ਹੈਗਾ ਅਗਲਿਆਂ ਦੇ ਬਹੁਤ ਹੈਗਾ। ਆਪਣੀ ਸੁੱਖੀ ਤਾਂ ਨਹੀਂ ਔਖੀ ਹੈਗੀ, ਸੁੱਖੀ ਤਾਂ ਸੌਖੀ ਹੈਗੀ ਉੱਥੇ, ਉਹਨੂੰ ਤਾਂ ਦੋ ਟਾਈਮ ਦੀ ਰੋਟੀ ਮਿਲਦੀ ਆ।
ਤੈਨੂੰ ਪਤਾ ਨਹੀਂ, ਜਦੋਂ ਮੈਂ ਸੰਧਾਰਾ ਲੈ ਕੇ ਗਈ ਸੀ, ਪਾਟੇ ਲੀੜੇ ਪਾਈ ਬੈਠੀ ਸੀਗੀ।
ਉਹ ਮੰਮੀ, ਆਪਣੇ ਕਿਹੜਾ ਸਾਰਾ ਕੁਝ ਪਹਿਲੇ ਦਿਨੋਂ ਆ, ਆਪਾਂ ਵੀ ਤਾਂ ਮਿਹਨਤ ਨਾਲ ਹੀ ਬਣਾਇਆ, ਤਾਂ ਅਗਲਾ ਵੀ ਬਣਾ ਲੂਗਾ, ਹੌਲੀ ਹੌਲੀ ਬਣ ਜਾਊਗਾ।
ਪੁੱਤ, ਆਪਣੇ ਬਹੁਤ ਕੁਛ ਹੈਗਾ, ਉਹਨਾਂ ਦੇ ਅੱਧ ਵੀ ਨਹੀਂ ਹੈਗਾ, ਅੱਧ ਚੋਂ ਅੱਧ ਵੀ ਨਹੀਂ।
ਉਹ ਮੰਮੀ, ਤੂੰ ਸਿਆਣੀ ਬੈਣੀ ਆ, ਮਾੜਾ ਮੋਟਾ ਇੱਜ਼ਤ ਦਾ ਖਿਆਲ ਕਰ ਲਾ। ਹੁਣ ਜੇ ਡੈਡੀ ਨਹੀਂ ਹੈਗਾ ਸਿਰ ਤੇ, ਤੂੰ ਆਪਣਾ ਰਾਹ ਚਲਾਏਂਗੀ, ਲੋਕ ਕੀ ਕਹਿਣਗੇ?
ਪੁੱਤ, ਤੁਸੀਂ ਤਾਂ ਦੋਨੇ ਭੈਣ ਭਾਈ ਇੱਕੋ ਜਿਹੇ ਹੋ ਗਏ, ਤੁਸੀਂ ਮੇਰੀ ਇੱਕ ਵੀ ਨਹੀਂ ਗੱਲ ਮੰਨਦੇ।
ਮੰਮੀ, ਕੁੜੀ ਕਿਹਦੀ ਘਰੇ ਬੈਠੂਗੀ? ਆਪਣੀ ਬੈਠੂਗੀ, ਉਹਨਾਂ ਦਾ ਕੀ ਜਾਊਗਾ?
ਉਹਨਾਂ ਦਾ ਜਾਂਦਾ ਕੁਛ ਵੀ ਨਹੀਂ, ਫਿਰ ਉਹਨਾਂ ਕੋਲੇ ਹੈ ਵੀ ਨਹੀਂ ਕੁਛ ਇਹ ਤੋਂ ਬਿਨਾਂ।
ਉਹ ਮੰਮੀ, ਅਗਲੇ ਕੋਲੇ ਸਾਰਾ ਕੁਝ ਹੁੰਦਾਗਾ, ਆਪਾਂ ਨੂੰ ਕੀ ਦੀਂਦਾਗਾ? ਆਪਾਂ ਨੂੰ ਤਾਂ ਐਂ ਦੀਂਦਾ ਵੀ ਉਹਨਾਂ ਘਰੇ ਕੁਝ ਹੈ ਨਹੀਂਗਾ। ਕੀ ਪਤਾ ਅਗਲੇ ਕੋਲੇ ਕੀ ਕੁਝ ਹੈਗਾ, ਆਪਾਂ ਕਿਹੜਾ ਅਗਲੇ ਦੇ ਦਿਲ ਦੇ ਅੰਦਰ ਵੜ ਕੇ ਦੇਖਿਆ ਹੈਗਾ।
ਵੀ ਪੁੱਤ, ਕੱਲਾ ਦਿਲ ਹੀ ਦੇਖੀ ਚੱਲੋ, ਆਏ ਨਾ ਦੇਖੋ ਵੀ ਉਹਨਾਂ ਦੇ ਘਰੇ ਖਾਣ ਨੂੰ ਦਾਣੇ ਵੀ ਨਹੀਂ।
ਉਹ ਮੰਮੀ, ਇੰਨਾ ਸੁੱਖ ਕਰ ਤੂੰ। ਮੰਮੀ, ਇੰਨਾ ਸ਼ੁਕਰ ਮਨਾ, ਮੁੰਡਾ ਕੋਈ ਨਸ਼ਾ ਪਤਾ ਨਹੀਂ ਕਰਦਾ ਹੈਗਾ। ਨਹੀਂ ਅੱਜ ਕੱਲ੍ਹ ਲੋਕ ਰਿਸ਼ਤਾ ਕਰਾਉਣ ਦੇ ਮਾਰੇ ਪਤੀ ਨਹੀਂ ਕੀ ਕੁਛ ਲੁਕੋ ਲੈਂਦੇ ਹੈਗੇ।
ਵੇ ਖਾਵੇ ਤੇ ਉਹਦੇ ਕਿਹੜਾ ਮੂੰਹ ਤੇ ਲਿਖਿਆ ਹੋਇਆਗਾ, ਕਰਦਾ ਹੀ ਹੋਵੇ।
ਓਏ ਮੂੰਹ ਤੇ ਹੁਣ ਪਤਾ ਤਾਂ ਲੱਗ ਗਿਆ ਆਪਾਂ ਨੂੰ, ਸੁੱਖੀ ਕਿਹੜਾ ਆਪਾਂ ਹੁਣ ਵਿਆਹੀ ਆ, ਚਾਰ ਮਹੀਨੇ ਹੋ ਗਏ ਵਿਆਹੀ ਨੂੰ।
ਬੇ ਪੁੱਤ, ਲੋਕਾਂ ਦਾ ਤਾਂ ਸਾਲਾਂ ਸਾਲਾਂ 'ਚ ਪਤਾ ਨਹੀਂ ਲੱਗਦਾ, ਸਾਲਾਂ ਦੇ ਸਾਲ ਲੰਘ ਜਾਂਦੇ ਨੇ, ਤੂੰ ਹਜੇ ਚਾਰ ਮਹੀਨਿਆਂ ਨੂੰ ਰੋਨਾ।
ਉਹ ਮੰਮੀ, ਹੁਣ ਤੂੰ ਹਿਸਾਬ ਲਾ ਲਾ, ਜੇ ਸੁੱਖੀ ਬਾਹਰ ਉੱਠੂ ਫੇਰ ਹੀ ਕੋਈ ਮੈਨੂੰ ਰਿਸ਼ਤਾ ਹੋਊਗਾ, ਨਹੀਂ ਅਗਲਾ ਕਰੂ ਕੁੜੀ ਤਾਂ ਇਹਨਾਂ ਨੇ ਘਰੇ ਬਿਠਾ ਰੱਖੀ ਹੈਗੀ।
ਕੁੜੀ ਕੋਈ ਸ਼ੌਂਕ ਨੂੰ ਨਹੀਂ ਬਿਠਾਈ ਹੈਗੀ, ਉਹਨਾਂ ਦੇ ਲੱਛਣਾਂ ਦੇ ਮਾਰੇ ਲਿਆਂਦੀ ਆ ਘਰੇ।
ਉਹ ਤੂੰ ਤਾਂ ਆਪਦੀ ਹਿੰਡ ਪੰਗਾਈ ਨਹੀਂ।
ਮੁੰਡੇ ਦਾ ਵੀ ਸਰਿਆ ਹੀ ਪਿਆ, ਉਹਦੀ ਹਾਂ 'ਚ ਹਾਂ ਮਿਲਾਉਂਦਾਗਾ। ਕੁੜੀ ਜੀ ਵੀ ਪਤਾ ਨਹੀਂ ਸਾਰੀਆਂ ਗੱਲਾਂ ਉਹਦੇ ਕੋਲੇ ਚੋ ਦਿੰਦੀ ਹੈਗੀ। ਅੱਜ ਇਹਦੇ ਨਾਲ ਵੀ ਕਰੂੰ ਗੱਲ ਵੀ ਤੂੰ ਉਹਨੂੰ ਕਿਉਂ ਹਰ ਇੱਕ ਗੱਲ ਦੱਸ ਦਿੰਦੀ ਆ ਜਾ ਕੇ।
ਸੁੱਖੀ, ਇਹ ਸੁੱਖੀ, ਕੀ ਹੋਇਆ? ਕਿਵੇਂ ਮੂੰਹ ਬਣਾਈ ਬੈਠੀ ਆ?
ਬਈ ਮੂੰਹ ਨਾ ਬਣਾ, ਮੈਂ ਤਾਂ ਹੋਰ ਕੀ ਕਰਾਂ? ਤੁਹਾਨੂੰ ਪਤਾ ਤਾਂ ਹੈਗਾ ਮੰਮੀ ਦਾ, ਸਵੇਰੇ ਹੀ ਮਗਰ ਪੈ ਗਈ ਮੇਰੇ।
ਅਹ ਮੰਮੀ ਦੀਆਂ ਗੱਲਾਂ ਦਾ ਗੁੱਸਾ ਕਿਉਂ ਕਰਦੀ ਆਂ? ਉਹਦਾ ਤੈਨੂੰ ਪਤਾ ਤਾਂ ਹੈਗਾ ਸੁਭਾਅ ਬੋਲਣ ਦਾ ਹੈਗਾ, ਪਤਾ ਨਹੀਂ ਤਾਂ ਉਹਦੇ ਦਿਮਾਗ ਨੂੰ ਹੋਇਆ ਕੀ ਹੈ, ਚਾਹੁੰਦੀ ਕੀ ਹੈਗੀ ਉਹ।
ਤੁਹਾਨੂੰ ਪਤਾ ਮੈਨੂੰ ਕੀ ਕਹਿੰਦੇ?
ਹਾਂ, ਲੈ ਐ ਦੂਸਰਾ ਵਿਆਹ ਮੈਨੂੰ ਵੀ ਕਹਿੰਦੀ ਸੀ, ਐਂ ਹੋ ਜਾਂਦਾ ਦੂਸਰਾ ਵਿਆਹ।
ਤੇਰਾ ਦੂਸਰਾ ਵਿਆਹ ਕਰਾਂਗੇ।
ਲੈ ਦੱਸ,
ਵੀ ਦੂਸਰਾ ਵਿਆਹ ਕਰਨਾ ਸੌਖਾ ਹੈਗਾ? ਜਦੋਂ ਮੇਰਾ ਹੋ ਤਾਂ ਗਿਆ ਵਿਆਹ, ਹੋਰ ਮੈਂ ਕਿੰਨੇ ਕੁ ਵਿਆਹ ਕਰਾਉਂਗੀ?
ਅਗਲਾ ਕਮੀਆਂ ਤੇਰੇ 'ਚ ਕੱਢੂਗਾ ਵੀ ਇਹਨਾਂ ਦੀ ਕੁੜੀ ਨੇ ਕੱਟਿਆ ਨਹੀਂ ਹੈਗਾ ਉੱਥੇ।
ਹੋਰ ਬਈ ਮੰਮੀ ਪਤਾ ਨਹੀਂ ਕਾਹਤੋਂ ਨਹੀਂ ਸਮਝਦੀ ਹੈਗੀ, ਮੈਂ ਤਾਂ ਨਾ ਸਮਝਾ ਸਮਝਾ ਕੇ ਅੱਕੀ ਪਈ ਆਂ ਆਪ।
ਤੇ ਆਪਣੀ ਬਾਈ ਨਾਲ ਗੱਲ ਹੋਈ ਨਹੀਂ ਤੇਰੀ?
ਨਹੀਂ ਹੋਈ ਨਹੀਂ, ਮੈਂ ਸੋਚਦੀ ਪਈ ਆ, ਮੈਂ ਉਹਨਾਂ ਨੂੰ ਫੋਨ ਲਾ ਕੇ ਪੁੱਛ ਲੈਂਦੀ ਆ ਕੀ ਕਹਿੰਦੇ ਨੇ।
ਉਹ ਕੋਈ ਨਾ, ਤੂੰ ਮੰਮੀ ਨੂੰ ਦੱਸੀ ਨਾ, ਤੂੰ ਬਾਈ ਨਾਲ ਗੱਲ ਕਰ ਲੈ, ਹਾਲ ਚਾਲ ਤਾਂ ਪੁੱਛ ਲੈ ਨਾਲੇ।
ਮੰਮੀ ਪਤਾ ਮੈਨੂੰ ਕੀ ਕਹਿੰਦੀ, ਜੇ ਤੂੰ ਨਹੀਂ ਵਿਆਹ ਕਰਾਉਂਦੀ ਨਾ, ਮੈਂ ਤੂੰ ਮੇਰਾ ਮਰਿਆ ਮੂੰਹ ਦੇਖੇਂਗੀ।
ਹਾਂ,
ਲੈ ਕੋਈ ਗੱਲ ਹੈ ਇਹ?
ਉਹ ਤੈਨੂੰ ਪਤਾ ਉਹਦਾ ਇਹ ਗੱਲਾਂ ਕਹਿਣ ਦਾ ਨਾ ਉਹਦਾ ਪਹਿਲੇ ਦਿਨ ਹੀ ਆਦਤ ਹੈਗੀ ਉਹਦੀ ਵੀ ਮੇਰੇ ਡਰਾਬੇ ਨਾਲ ਇਹ ਡਰ ਜਾਣਗੇ।
ਹੋਰ ਬਈ ਮੈਨੂੰ ਤਾਂ ਆਪ ਪਤਾ ਹੀ ਨਹੀਂ ਮੰਮੀ ਚਾਹੁੰਦੀ ਕੀ ਹੈ। ਵੀ ਹੁਣ ਜਦੋਂ ਮੇਰਾ ਵਿਆਹ ਥੋ- ਤੁਹਾਡੀ ਮਰਜ਼ੀ ਨਾਲ ਹੀ ਹੋਇਆ, ਇਹ ਤਾਂ ਹੈ ਨਹੀਂ ਵੀ ਮੈਂ ਆਪਦੀ ਮਰਜ਼ੀ ਨਾਲ ਕਰਾ ਲਿਆ।
ਕੋਈ ਨਾ, ਉਹ ਇਹ ਤਾਂ ਮੈਨੂੰ ਪਤਾ ਸੁੱਖੀ, ਤੂੰ ਸਾਡੀ ਇੱਜ਼ਤ ਰੱਖੀ ਆ। ਨਹੀਂ ਅੱਜ ਕੱਲ੍ਹ ਦੀਆਂ ਕੁੜੀਆਂ ਦਾ ਤੈਨੂੰ ਪਤਾ ਮਾਹੌਲ ਹੈ ਨਾ। ਤੇ ਕੋਈ ਨਾ, ਤੂੰ ਟੈਨਸ਼ਨ ਨਾ ਲੈ, ਤੇਰਾ ਭਰਾ ਬੈਠਾ ਹੈਗਾ, ਠੀਕ ਹੈ? ਉੱਥੇ ਤੋਰੂੰਗਾ ਮੈਂ ਤੈਨੂੰ, ਕਿਵੇਂ ਮਰਜ਼ੀ ਤੋਰਾਂ, ਆਪੇ ਮਨਾ ਲੂੰ ਮੈਂ ਮੰਮੀ ਨੂੰ।
ਪੱਕਾ?
ਚੰਗਾ ਚੱਲ, ਮੈਂ ਮਾਨਸਾ ਜਾਇਆ ਵਾਂ।
ਠੀਕ ਹੈ, ਮੇਰੇ ਤਾਂ ਨਹੀਂ ਸੁਣਦੀ, ਤੁਸੀਂ ਗੱਲ ਕਰਕੇ ਦੇਖ ਲਓ।
ਹਾਂ ਹਾਂ, ਮੈਂ ਆਪੇ ਮਨਾ ਲੂੰ, ਮੈਂ ਮਾਨਸਾ ਜਾਇਆ ਵਾਂ। ਚੰਗਾ।
ਕੰਮ ਸੀ ਤੁਹਾਨੂੰ ਕੋਈ?
ਹਾਂ, ਮੈਂ ਕੰਮ ਸੀਗਾ, ਉਹ ਆਪਣਾ ਰਾਜਦੀਪ ਨਾਲ ਜਾ ਕੇ ਆਉਣਾ ਥੋੜਾ ਜਿਹਾ ਕੰਮ।
ਚਲੋ ਜਾਇਓ, ਧਿਆਨ ਨਾਲ ਜਾਇਓ।
ਤੇ ਚੰਗਾ, ਐ ਨਾ ਮੂੰਹ ਜਿਹਾ ਬਣਾਉਣ ਵਾਲੇ ਜਾਂ ਮੰਮੀ ਨਾਲ ਕੰਮ ਕਰਾ ਲਾ ਜਾ ਕੇ।
ਚਲੋ ਸ਼ੁਕਰ ਆ, ਮੇਰਾ ਭਰਾ ਤਾਂ ਮੇਰਾ ਸਾਥ ਦਿੰਦਾ ਗਾ, ਨਹੀਂ ਮੰਮੀ ਦਾ ਤਾਂ ਸਰੇ ਹੀ ਪਿਆ ਬਸ, ਆਪਦੀ ਮਨਮਰਜ਼ੀ ਚਲਾਉਣੀ ਹੈਗੀ। ਮੈਂ ਇਹਨਾਂ ਨੂੰ ਫੋਨ ਲਾ ਕੇ ਦੇਖਾਂ। ਹੈਲੋ, ਮੈਂ ਵਧੀਆ, ਤੁਸੀਂ ਦੱਸੋ? ਸੌਰੀ ਇੰਨੇ ਦਿਨਾਂ ਬਾਅਦ ਫੋਨ ਕੀਤਾ ਮੈਂ ਤੁਹਾਨੂੰ। ਮੈਨੂੰ ਪਤਾ ਤੁਹਾਨੂੰ ਗੁੱਸਾ ਹੈਗਾ, ਮੈਂ ਵੀ ਦੱਸੋ ਯਾਰ ਕੀ ਕਰ ਸਕਦੀ ਹੈਗੀ। ਨਹੀਂ ਨਹੀਂ, ਤੁਸੀਂ ਹਲੇ ਇੱਥੇ ਨਾ ਆਇਓ, ਤੁਹਾਨੂੰ ਪਤਾ ਤਾਂ ਹੈਗਾ ਮੰਮੀ ਦਾ ਸੁਭਾਅ ਕਿੰਨਾ ਗਰਮ ਹੈਗਾ। ਜੇ ਤੁਹਾਨੂੰ ਕੁਝ ਬੋਲਤਾ ਨਾ ਐਵੇਂ ਗੱਲ ਵਿਗੜ ਜੂਗੀ। ਵੀਰੇ ਨਾਲ ਹੋਈ ਹੈ ਮੇਰੀ ਗੱਲ, ਉਹਨਾਂ ਨੇ ਕਿਹਾ ਗਾ ਵੀ ਮੈਂ ਤੈਨੂੰ ਉੱਥੇ ਹੀ ਤੋਰੂੰਗਾ, ਤੂੰ ਮੇਰੇ ਤੇ ਭਰੋਸਾ ਰੱਖ। ਬਸ ਮੰਮੀ ਨਹੀਂ ਤੋਰ ਰਹੀ ਨਾ, ਉਹੀ ਤਾਂ ਗੱਲ ਹੈ। ਨਹੀਂ ਨਹੀਂ, ਤੁਸੀਂ ਫਿਕਰ ਨਾ ਕਰੋ, ਮੈਨੂੰ ਨਾ ਬਾਈ ਤੇ ਪੂਰਾ ਭਰੋਸਾ ਹੈਗਾ, ਉਹਨਾਂ ਨੇ ਮੇਰੇ ਨਾਲ ਪ੍ਰੋਮਿਸ ਕੀਤਾ ਗਾ। ਨਹੀਂ, ਦੂਸਰੇ ਵਿਆਹ ਦਾ ਕਹਿੰਦੀ ਹੈ ਮੰਮੀ। ਤੁਸੀਂ ਪਾਗਲ ਹੋਏ ਹੋ, ਮੈਂ ਕਿਉਂ ਕਿਤੇ ਹੋਰ ਕਰਾਉਂਗੀ ਜਦੋਂ ਮੇਰੇ ਤੁਹਾਡੇ ਨਾਲ ਹੋਈ ਆ ਵਿਆਹ। ਐਵੇਂ ਨਾ ਟੈਨਸ਼ਨ ਲਓ, ਮੈਂ ਕਿਤੇ ਹੋਰ ਨਹੀਂ ਕਰਾਉਂਦੀ, ਇੱਥੇ ਹੀ ਆਉਂਗੀ। ਬਾਕੀ ਬਾਈ ਨੇ ਤਾਂ ਕਿਹਾ ਹੀ ਹੋਇਆ ਗਾ, ਕੋਈ ਨਹੀਂ ਮੈਨੂੰ ਇੱਥੇ ਤੋਰਨਗੇ। ਬਸ ਮੰਮੀ ਦਾ ਨਾ ਸੁਭਾਅ ਥੋੜ੍ਹਾ ਜਿਹਾ ਗਰਮ ਆ, ਗੱਲ ਜੀ ਠੰਡੀ ਹੋ ਲੈਣ ਦਿਓ, ਫਿਰ ਮੈਂ ਬਾਈ ਨੂੰ ਕਹਿ ਦੂੰਗੀ ਮੈਨੂੰ ਇੱਥੇ ਛੱਡ ਦੇਣਗੇ ਤੁਹਾਡੇ ਕੋਲ। ਕੋਈ ਗੱਲ ਨਹੀਂ। ਰੋਟੀ ਖਾ ਲਈ ਤੁਸੀਂ? ਬਣਾਉਣੇ ਹੋ?
ਨੀ ਸੁੱਖੀ,
ਅ, ਮੈਂ ਬਾਅਦ ਚ ਗੱਲ ਕਰਦੀ।
ਆ ਕਿਹਨੂੰ ਫੋਨ ਲਾਈ ਬੈਠੀ ਸੀ?
ਉਹ ਤਾਂ ਕੁਛ ਨਹੀਂ ਮੰਮੀ।
ਨਾ ਕਿਹਨੂੰ ਲਾਇਆ ਕਿਹਨੂੰ ਸੀ ਫੋਨ, ਮੈਂ ਤੈਨੂੰ ਪੁੱਛਦੀ ਆ।
ਤੂੰ ਆਪਦੀਆਂ ਆਦਤਾਂ ਤੋਂ ਬਾਜ਼ ਆ ਜਾ, ਮੈਂ ਤੈਨੂੰ ਕੇਰਾਂ ਹੀ ਕਰ, ਤੈਨੂੰ ਸੁਣਦਾ ਕਿ ਨਹੀਂ? ਨਾ ਤੂੰ ਜੋਦੇ ਫੋਨ ਲਾਉਣ ਗਿੱਜ ਗਈ ਹੁਣ।
ਮੰਮ- ਮੰਮੀ ਹੋਰ ਫਿਰ ਮੈਂ ਹੁਣ ਕੀ ਕਰਾਂ? ਤੁਸੀਂ ਮੈਨੂੰ ਤੋਰਦੇ ਨਹੀਂ ਹੈਗੇ ਉੱਥੇ, ਹੁਣ ਫੋਨ ਤੇ ਵੀ ਨਹੀਂ ਮੈਂ ਗੱਲ ਕਰ ਸਕਦੀਗੀ। ਵਿਆਹੀ ਹੋਈ ਆ ਮੈਂ ਉਹਨਾਂ ਨਾਲ, ਗੱਲ ਤਾਂ ਕਰੂੰਗੀ।
ਹੁਣ ਤੂੰ ਮੈਥੋਂ ਬਾਹਰ ਹੋ ਕੇ ਗੱਲ ਕਰੇਂਗੀ?
ਮੰਮੀ ਤੁਸੀਂ ਕਿਉਂ ਨਹੀਂ ਸਮਝਦੇ ਹੈਗੇ? ਮੇਰਾ ਵਿਆਹ ਹੋਇਆ ਉਹਨਾਂ ਨਾਲ, ਮੈਂ ਹੋਰ ਕਿਹਦੇ ਨਾਲ ਗੱਲ ਕਰਨੀ? ਉਹਨਾਂ ਨਾਲ ਹੀ ਕਰੂੰਗੀ।
ਜਦੋਂ ਤੈਨੂੰ ਮੈਂ ਸੌ ਦੀ ਇੱਕ ਗੱਲ ਮੁਕਾਤੀ ਵੀ ਮੈਂ ਉੱਥੇ ਤੋਰਦੀ ਨਹੀਂ, ਤੂੰ ਉੱਤੋਂ ਦੀ ਹੋ ਕੇ ਜਾਵੇਂਗੀ?
ਠੀਕ ਆ ਮੰਮੀ, ਬਾਈ ਨਾਲ ਮੇਰੀ ਗੱਲ ਹੋ ਗਈ, ਉਹ ਆਪੇ ਤੋਰ ਦੇਣਗੇ ਮੈਨੂੰ ਉੱਥੇ, ਆਪੇ ਛੱਡ ਆਉਣਗੇ।
ਬਾਈ ਕਿਹੜਾ ਨੇੜਿਓਂ ਲੱਗਦਾਗਾ, ਜਾ ਕੇ ਕਿੱਤਾ ਦੇਖੇ।
ਮੰਮੀ ਤੁਸੀਂ ਕਾਹ ਤੋਂ ਨਹੀਂ ਮੰਨਦੇ ਹੈਗੇ? ਮੈਂ ਦੂਸਰਾ ਵਿਆਹ ਕਿਵੇਂ ਕਰਾ ਸਕਦੀ ਹਾਂ? ਪਹਿਲਾਂ ਮੈਨੂੰ ਐਂ ਦੱਸੋ ਤੁਸੀਂ।
ਫਿਰ ਤੂੰ ਇਹਦੇ ਨਾਲ ਕਿਉਂ ਗੱਲ ਕਰਦੀ ਹੈਗੀ?
ਮੈਂ ਹੋਰ ਕਿਹਦੇ ਨਾਲ ਕਰਾਂ ਗੱਲ? ਮੇਰੇ ਘਰ ਵਾਲਾ, ਮੈਂ ਉਸੇ ਨਾਲ ਹੀ ਗੱਲ ਕਰਾਂਗੀ।
ਤੂੰ ਆਪਦੀਆਂ ਆਦਤਾਂ ਤੋਂ ਕਦੇ ਬਾਜ਼ ਨਹੀਂ ਆਉਂਦੀ ਹੈਗੀ। ਜੇ ਕਿਤੇ ਤੇਰਾ ਪਿਓ ਹੁੰਦਾ ਨਾ, ਤੂੰ ਲੋਟ ਹੀ ਉਹ ਤੋਂ ਆਉਂਦੀ।
ਮੰਮੀ ਮੇਰੀ ਗੱਲ ਤੁਹਾਨੂੰ ਪਤਾ ਤਾਂ ਹੈਗਾ ਗਾ, ਹੁਣ ਤੁਹਾਡੀ ਮਰਜ਼ੀ ਨਾਲ ਹੀ ਵਿਆਹ ਹੋਇਆਗਾ, ਹੁਣ ਉੱਥੋਂ ਮੈਨੂੰ ਕਿਤੇ ਹੋਰ ਤੋਰੀ ਜਾਂਦੇ ਹੋ, ਕੋਈ ਚੰਗੀ ਗੱਲ ਹੈ ਇਹ?
ਤੇਰੀ ਚੰਗੀ ਗੱਲ ਆ, ਤੇਰੀ ਚੰਗੀ ਗੱਲ ਹੈਗੀ ਜਿਹੜੀ ਤੂੰ ਸਾਡੀ ਇੱਕ ਵੀ ਗੱਲ ਨਹੀਂ ਮੰਨਦੀ ਹੈਗੀ। ਚੱਕ ਕੇ ਬੁੱਥੜ ਉਹਨੂੰ ਫੋਨ ਕਰਨ ਬਹਿ ਜਾਂਦੀ ਹੈਗੀ। ਤੈਨੂੰ ਆਪਦੀ ਮਾਂ ਦੀ ਇੱਜ਼ਤ ਨਹੀਂ ਪਿਆਰੀ ਹੈਗੀ, ਤੈਨੂੰ ਉਹੀ ਪਿਆਰਾ ਗਾ।
ਮੰਮੀ ਮੇਰੀ ਕਿਹੜਾ ਲਵ ਮੈਰਿਜ ਹੋਈ ਹੈ ਇੱਜ਼ਤ ਨੂੰ?
ਮੈਂ ਤੈਨੂੰ ਆਏ ਨਹੀਂ ਕਹਿੰਦੀ ਵੀ ਤੇਰੀ ਲਵ ਮੈਰਿਜ ਹੋਈ ਆ, ਪਰ ਤੂੰ ਮਾਂ ਪਿਓ ਦਾ ਜਮਾ ਖਿਆਲ ਨਹੀਂ ਰੱਖਿਆ। ਮੈਨੂੰ ਪਤਾ ਲੱਗ ਗਿਆ, ਇਹੀ ਮੈਨੂੰ ਮਿਲਣੀ ਸੀਗੀ ਕਿ ਮੇਰੇ ਸਿਰ 'ਚ ਇਹ ਖੇਪ ਪੈਣੀ ਓ ਪੈਣੀ ਸੀ, ਮੈਨੂੰ ਪਤਾ ਸੀਗਾ ਇਹ ਗੱਲ ਦਾ।
ਮੰਮੀ ਖੇ ਕਿਹੜੀ ਗੱਲ ਦੀ ਆ? ਮੈਂ ਕੋਈ ਤੁਹਾਡੀ ਇੱਜ਼ਤ ਖਰਾਬ ਕੀਤੀ ਆ? ਜਿੱਥੇ ਤੋਰਿਆ ਮੈਂ ਉੱਥੇ ਤੁਰ ਗਈ, ਹੁਣ ਉੱਥੋਂ ਮੈਨੂੰ ਕਿਤੇ ਹੋਰ ਤੋਰੀ ਜਾਂਦੇ ਹੋ, ਇਹ ਕੋਈ ਚੰਗੀ ਗੱਲ ਹੈਗੀ? ਕੋਈ ਸੌਖਾ ਤਾਂ ਨਹੀਂ ਹੈਗਾ ਦੂਸਰਾ ਵਿਆਹ ਕਰਾਉਣਾ।
ਮੈਂ ਤੈਨੂੰ ਐ ਤਾਂ ਨਹੀਂ ਕਹਿੰਦੀ ਵੀ ਮੈਂ ਤੇਰਾ ਅੱਜ ਹੀ ਵਿਆਹ ਕਰਦੀ ਹੈਗੀ। ਪੁੱਤ ਤੂੰ ਮੇਰੀ ਗੱਲ ਮੰਨ ਜਾ, ਮੰਨ ਜਾ, ਉੱਥੇ ਕੁਛ ਨਹੀਂ ਹੈਗਾ।
ਮੰਮੀ ਕੋਈ ਗੱਲ ਨਹੀਂ, ਜੇ ਅੱਜ ਨਹੀਂ ਹੈਗਾ ਨਾ, ਕੱਲ ਨੂੰ ਬਹੁਤ ਕੁਝ ਹੋਊਗਾ ਸਾਡੇ ਕੋਲ।
ਭੁੱਖੀ ਮਰੇਂਗੀ, ਮੈਂ ਤੈਨੂੰ ਇੰਨੀ ਗੱਲ ਦੱਸ ਦਨੀ ਆ।
ਬਥੇਰਾ ਪਿਆਰ ਕਰਦੇ ਨੇ ਮੈਨੂੰ, ਨਹੀਂ ਭੁੱਖੀ ਮਰਨ ਦਿੰਦੇ।
ਪਿਆਰ ਹੀ ਖਾ ਲਈ ਕੱਲਾ ਉਹਦਾ, ਢਿੱਡ ਤਾਂ ਨਾ ਰੋਟੀ ਨਹੀਂ ਭਰੂਗਾ।
ਮੰਮੀ ਦੋ ਟਾਈਮ ਦੀ ਰੋਟੀ ਮਿਲੀ ਜਾਂਦੀ ਆ, ਖੁਸ਼ ਆ ਮੈਂ ਉੱਥੇ। ਆ ਬੰਨੇ ਹੱਥ, ਪਲੀਜ਼ ਮੈਨੂੰ ਉੱਥੇ ਤੋਰ ਦਿਓ, ਮੈਂ ਨਹੀਂ ਕਰਾਉਣਾ ਦੂਸਰਾ ਵਿਆਹ।
ਨੀਤੀ ਹੱਥ ਤੇਰੇ ਮੂਹਰੇ ਮੈਂ ਬੰਨ ਦਿੰਨੀ ਆ, ਤੂੰ ਚੁੱਪ ਕਰਕੇ ਉਹਨੂੰ ਭੁੱਲ ਜਾ। ਮੈਨੂੰ ਲੱਗਦਾ ਮੈਨੂੰ ਕਰਕੇ ਮੁੰਡੇ ਨਾਲ ਤਲਾਕ ਦੇ ਪੇਪਰ ਉਹਦੇ ਕੋਲੇ ਭੇਜਣੇ ਪੈਣਗੇ।
ਮੰਮੀ ਐ ਕਿਵੇਂ ਤਲਾਕ ਦੇ ਪੇਪਰ ਭੇਜ ਦੋਗੇ ਤੁਸੀਂ?
ਤੈਨੂੰ ਪੁੱਛ ਕੇ ਭੇਜੂੰਗੀ ਮੈਂ?
ਮੈਂ ਨਹੀਂ ਕਰਦੀ ਸਾਈਨ।
ਕੋਈ ਗੱਲ ਨਹੀਂ, ਸਾਈਨ ਵੀ ਮੈਨੂੰ ਕਰਾਉਣੇ ਆਉਂਦੇ ਨੇ।
ਮੰਮੀ ਤਾਂ ਨਾ ਕੋਈ ਵੀ ਗੱਲ ਨਹੀਂ ਸੁਣਦੀ ਹੈਗੀ, ਪਤਾ ਨਹੀਂ ਕੀ ਹੋਇਆਗਾ। ਫਿਰ ਕੀ ਹੋਇਆ ਜੇ ਉਹ ਗਰੀਬ ਆ? ਪਹਿਲਾਂ ਦੇਖਣਾ ਸੀਗਾ, ਜੋ ਸਭ ਕੁਝ ਹੋ ਗਿਆ ਉਦੋਂ ਬਾਅਦ ਚੱਕ ਕੇ ਇੱਥੇ ਲਿਆਂਦਾ। ਹੁਣ ਦੂਸਰਾ ਵਿਆਹ ਕਰਾਉਣ ਕਿਹੜਾ ਸੌਖੀ ਗੱਲ ਹੈਗੀ।
ਹਜੇ ਆ ਤਾਂ ਸੁੱਕੀ ਨੀ, ਸੁੱਕੀ ਪਈ ਆ।
ਹੋਰ ਠੀਕ ਹੈ ਸੁੱਖੀ?
ਕਿਵੇਂ ਆ?
ਠੀਕ ਹੈ, ਵਧੀਆ, ਤੁਸੀਂ ਦੱਸੋ?
ਮੈਂ ਵਧੀਆ। ਆ ਜਾਓ ਅੰਦਰ ਬੈਠ। ਨਹੀਂ, ਉਹ ਬਾਹਰ ਗਏ ਹੋਏ ਨੇ, ਆਉਂਦੇ ਹੋਣਗੇ। ਬੈਠ ਜਾਓ ਤੁਸੀਂ, ਮੈਂ ਪਾਣੀ ਲੈ ਕੇ ਆਉਂਦੀ।
ਨਹੀਂ ਨਹੀਂ, ਬਸ ਮੈਨੂੰ ਪਾਣੀ ਦੀ ਲੋੜ ਨਹੀਂ ਹੈਗੀ, ਤੇ ਮੈਂ ਤਾਂ ਤੇਰੇ ਨਾਲ ਗੱਲ ਕਰਨੀ ਸੀਗੀ।
ਹਾਂ, ਦੱਸੋ।
ਮੈਂ ਤੈਨੂੰ ਲੈਣ ਆਇਆ ਸੀਗਾ।
ਪਰ ਜੀ ਮੈਂ ਤੁਹਾਨੂੰ ਕਿਹਾ ਤਾਂ ਸੀਗਾ ਤੁਸੀਂ ਨਹੀਂ ਆਉਣਾ ਇੱਥੇ। ਤੁਹਾਨੂੰ ਪਤਾ ਤਾਂ ਹੈਗਾ ਮੰਮੀ ਦਾ ਸੁਭਾਅ ਕਿੰਨਾ ਗਰਮ ਆ। ਐਵੇਂ ਜੇ ਹੁਣ ਤੁਹਾਨੂੰ ਕੁਝ ਬੋਲਤਾ ਫੇਰ ਗੱਲ ਵੱਧ ਜੂਗੀ।
ਪਤਾ ਸੁੱਖੀ, ਮੈਨੂੰ ਰੋਟੀ ਟੁੱਕ ਦਾ ਕਿੰਨਾ ਔਖਾ ਹੋ ਰਿਹਾ, ਮੈਂ ਕੰਮ ਤੇ ਜਾਵਾਂ ਕਿ ਰੋਟੀ ਟੁੱਕ ਕਰਾਂ?
ਮੈਨੂੰ ਸਭ ਪਤਾ ਤੁਹਾਨੂੰ ਕਿੰਨਾ ਔਖਾ ਹੋ ਰਿਹਾ ਸਾਰੇ ਕਾਸੇ ਵੱਲੋਂ। ਹੁਣ ਤੁਸੀਂ ਵੀ ਤਾਂ ਦੇਖੋ, ਮੰਮੀ ਦੀ ਹਿੰਡ ਪਿੱਛੇ ਮੈਂ ਇੱਥੇ ਬੈਠੀ ਹੈਗੀ। ਕਰਾਂ ਵੀ ਤਾਂ ਕੀ ਕਰਾਂ, ਮੈਨੂੰ ਤਾਂ ਆਪ ਹੀ ਨਹੀਂ ਸਮਝ ਲੱਗਦੀ ਪਈ।
ਉਹ ਯਾਰ, ਜਾਂ ਤਾਂ ਮੇਰਾ ਪਹਿਲਾਂ ਹੀ ਨਾ ਕਰਦੇ ਹਨਾ, ਫਿਰ ਤਾਂ ਠੀਕ ਸੀਗਾ।
ਜੀ ਉਹੀ ਤਾਂ ਗੱਲ ਆ, ਮੈਂ ਮੰਮੀ ਨੂੰ ਸਮਝਾ ਸਮਝਾ ਕੇ ਨਾ ਅੱਕੀ ਪਈ ਆ, ਪਰ ਮੇਰੀ ਉਹ ਕੋਈ ਗੱਲ ਹੀ ਨਹੀਂ ਸੁਣਦੇ ਹੈਗੇ। ਬਸ ਵੀਰਾ ਗਾ ਜਿਹੜਾ ਮਾੜਾ ਮੋਟਾ ਮੇਰੀ ਗੱਲ ਸੁਣਦਾ ਗਾ।
ਸੁੱਖੀ, ਤੈਨੂੰ ਤਾਂ ਪਤਾ ਨਾ, ਮੈਂ ਤੈਨੂੰ ਕਦੇ ਕੋਈ ਦੁੱਖ ਨਹੀਂ ਆਉਣ ਦਿੱਤਾ ਹੈਗਾ, ਦੇਖ।
ਜੀ ਮੈਨੂੰ ਪਤਾ, ਮੈਂ ਵੀ ਖੁਸ਼ ਆ ਤੁਹਾਡੇ ਨਾਲ, ਤੁਹਾਡੇ ਨਾਲ ਹੀ ਜਾਣਾ ਚਾਹੁੰਦੀ ਆ, ਪਰ ਮੰਮੀ ਨੂੰ ਵੀ ਤਾਂ ਕੋਈ ਸਮਝਾਵੇ।
ਜੇ ਮੇਰੇ ਕਿਤੇ ਬੇਬੇ ਬਾਪੂ ਹੁੰਦੇ ਫਿਰ ਗੱਲ ਹੋਰ ਸੀਗੀ, ਹੁਣ ਮੈਂ ਇਕੱਲਾ ਹਾਂ। ਬਾਕੀ ਤੇਰੇ ਨਾਲ ਰਹਿ ਕੇ ਨਾ ਮੈਨੂੰ ਤਿੰਨ ਚਾਰ ਮਹੀਨੇ, ਹੁਣ ਤਾਂ ਜਮੇ ਮੈਨੂੰ ਇਕੱਲਾਪਨ ਮਹਿਸੂਸ ਹੋਣ ਲੱਗ ਗਿਆ।
ਮੇਰਾ ਵੀ ਜੀ ਇੱਥੇ ਕਿਵੇਂ ਜੀ ਲੱਗਦਾ ਤੁਹਾਡੇ ਬਿਨਾਂ, ਮੈਨੂੰ ਪਤਾ ਗਾ।
ਚੱਲ ਬਸ, ਮੈਨੂੰ ਨਹੀਂ ਪਤਾ ਹੁਣ, ਮੈਂ ਤੇਰੀ ਇੱਕ ਨਹੀਂ ਸੁਣਨੀ ਹੈਗੀ, ਤੂੰ ਕੱਪੜੇ ਪਾ ਤੇ ਚੱਲ ਮੇਰੇ ਨਾਲ।
ਪਰ ਮੰਮੀ ਬੋਲ ਪੂਗੀ।
ਯਾਰ
ਕੋਈ ਨਹੀਂ, ਮੈਂ ਆਪਦਾ ਬੈਗ ਪੈਕ ਕਰਦੀ ਆ, ਆਪਾਂ ਚੱਲਦੇ ਹਾਂ।
ਹਾਂ, ਜਾਂ ਤੂੰ ਬੈਗ ਲੈ ਕੇ ਆ। ਸਤਿ ਸ੍ਰੀ ਅਕਾਲ ਮੰਮੀ।
ਸਤਿ ਸ੍ਰੀ ਅਕਾਲ ਬਸ ਤੇਰੀ ਆਪਦੇ ਕੋਲ ਹੀ ਰੱਖ। ਤੂੰ ਇੱਥੇ ਬੈਠੀ ਕੀ ਕਰਦੀ ਆ? ਮੈਂ ਕਿਹੜੇ ਵੇਲੇ ਦੀ ਅੰਦਰ ਦੇਖੀ ਜਾਨੀ ਹੈਗੀ।
ਮੰਮੀ ਮੈਨੂੰ ਲੈਣ ਆਏ ਆ, ਤਿਆਰ ਹੋ ਕੇ ਇਹਨਾਂ ਨਾਲ ਜਾਣੀ ਹੈ।
ਕਿਸੇ ਪਾਸੇ ਨਹੀਂ ਜਾਣਾ ਹੈਗਾ ਨਾ ਭਾਈ, ਅਸੀਂ ਅੱਜ ਤੋਰੀਏ ਨਾ ਤੋਰੀਏ ਤੇਰੇ ਨਾਲ ਸਵੇਰੇ। ਸਾਡਾ ਤਾਂ ਜਮਾ ਚਿੱਟਾ ਜਵਾਬ ਆ।
ਪਰ ਮੰਮੀ, ਮੈਨੂੰ ਰੋਟੀ ਟੁੱਕਾ ਪਤਾ ਕਿੰਨਾ ਔਖਾ ਹੋ ਰਿਹਾ ਹੈਗਾ।
ਫਿਰ ਭਾਈ ਅਸੀਂ ਪਕਾ ਕੇ ਆਈਏ ਹੁਣ ਤੇਰੀਆਂ ਰੋਟੀਆਂ, ਜਦੋਂ ਅਸੀਂ ਸੌ ਦੀ ਇੱਕੋ ਹੀ ਨਿਬੇੜਤੀ ਵੀ ਅਸੀਂ ਮੈਂ ਤੇਰੇ ਨਾਲ ਕੁੜੀ ਤੋਰਨੀ ਹੀ ਨਹੀਂ।
ਪਰ ਮੰਮੀ ਮੈਂ ਖੁਸ਼ ਆ, ਜਿੰਨਾ ਵੀ ਹੈ ਨਾ ਸਭ ਕੁਝ ਸਾਡੇ ਕੋਲ ਵਧੀਆ ਹੈਗਾ, ਹੌਲੀ ਹੌਲੀ ਸਭ ਕੁਝ ਬਣ ਜਾਊਗਾ।
ਮੈਂ ਮੇਰੀ ਗੱਲ ਸੁਣ, ਮੇਰੇ ਮੂਹਰੇ ਜ਼ਬਾਨ ਨਾ ਲੜਾ ਭਈ ਤੂੰ ਅੱਜ ਜਿੱਧਰੋਂ ਆਇਆ ਤੂੰ ਵਗ ਜਾ ਆਪਦਾ, ਅਸੀਂ ਨਹੀਂ ਤੋਰਦੇ ਹੈਗੇ।
ਨਹੀਂ ਮੰਮੀ, ਮੈਂ ਤਾਂ ਇਹਨਾਂ ਨਾਲ ਹੀ ਆਉਂਗੀ।
ਚੱਲ ਤੂੰ ਇੱਧਰ ਚੱਲ ਚੱਲ।
ਮੰਮੀ ਮੇਰੀ ਗੱਲ ਸੁਣ ਲਓ, ਦੇਖੋ ਮੈਂ ਲੈਣ ਆਇਆ ਮੈਂ ਹੁਣ।
ਨਾ ਤੇਰੀ ਕੀ ਗੱਲਾਂ ਸੁਣ ਲਾਂ ਮੈਂ, ਕੀ ਸੁਣ ਲਾਂ? ਤੈਨੂੰ ਮਾਂ ਪਿਆਰੀ ਆ ਕਿ ਇਹ ਪਿਆਰਾ ਗਾ?
ਫਿਰ ਤੁਸੀਂ ਮੇਰਾ ਵਿਆਹ ਹੀ ਨਾ ਕਰਦੇ।
ਮੈਂ ਤਾਂ ਉਹ ਮਰ ਗਿਆ ਉਹ ਵਿਚੋਲਾ ਜਿਹਦੇ ਪਿੱਛੇ ਲੱਗ ਕੇ ਮੈਂ ਰਿਸ਼ਤਾ ਕਰਿਆ ਹੀ ਸੀ।
ਮੈਂ ਤਾਂ ਇਹਨਾਂ ਨਾਲ ਹੀ ਜਾਊਂਗੀ, ਕੁਛ ਮਰਜ਼ੀ ਹੋ ਜੇ।
ਪਰ ਮੈਂ ਤੈਨੂੰ ਇਹਦੇ ਨਾਲ ਜਾਣ ਨਹੀਂ ਦਿੰਦੀ। ਮੇਰੀ ਗੱਲ ਸੁਣ ਲੈ ਮੁੰਡਿਆ, ਜੇ ਸਾਡੇ 'ਚ ਕੋਈ ਵੀ ਗੱਲ ਹੋ ਗਈ ਉਹਦਾ ਜ਼ਿੰਮੇਵਾਰ ਤੂੰ ਹੋਵੇਂਗਾ, ਜੇ ਸਾਡੇ ਘਰ 'ਚ ਕੋਈ ਵੀ ਜੀ ਮਰ ਗਿਆ।
ਮੰਮੀ ਕਿਹੋ ਜਿਹੀਆਂ ਗੱਲਾਂ ਕਰੀ ਜਾਂਦੇ ਹੋ ਤੁਸੀਂ?
ਹੋਰ ਕਿਹੋ ਜਿਹੀਆਂ ਗੱਲਾਂ ਕਰਾਂ, ਮੈਨੂੰ ਦੱਸ।
ਹੁਣ ਮੈਨੂੰ ਲੈਣ ਆਏ, ਮੈਂ ਇਹਨਾਂ ਨਾਲ ਹੀ ਜਾਊਂਗੀ। ਪਹਿਲਾਂ ਵਿਆਹ ਹੀ ਨਾ ਕਰਦੇ ਮੇਰਾ।
ਮੈਂ ਨਹੀਂ ਮੈਂ ਨਹੀਂ ਤੋਰਦੀ।
ਮੈਂ ਬਣ ਕੇ ਮੈਂ ਤੇਰੇ ਹੱਥ ਬੰਨ੍ਹਦੀ ਆ, ਮੈਂ ਤੇਰੇ ਪੈਰ ਹੀ ਪੈ ਜਾਂਦੀ ਆ, ਮੈਨੂੰ ਤੋਰ ਦੇ।
ਮੁੰਡਿਆ ਤੂੰ ਜਾ ਭੱਜ ਜਾ, ਜਿੱਧਰੋਂ ਆਇਆ ਉੱਧਰ ਜਾ, ਚੱਲ ਤੂੰ ਅੰਦਰ ਚੱਲ, ਜਾ ਭੱਜ ਜਾ, ਝਾਕੀ ਜਾਨਾ, ਚੱਲ ਖੜੀ ਹੋ ਜਾ, ਤੁਰ ਪਾ, ਤੈਨੂੰ ਮੈਂ ਦੱਸਤਾ, ਤੁਰ ਪਾ ਤੁਰ ਪਾ। ਕਿ ਮੂੰਹ ਆ ਗਿਆ ਇੱਥੇ, ਇਹਨੂੰ ਪਤਾ ਨਹੀਂ ਸੀਗਾ ਵੀ ਅਸੀਂ ਜਦੋਂ ਕੁੜੀ ਤੋਰਨੀ ਨਹੀਂ।
ਮੰਮੀ ਮੇਰੀ ਗੱਲ ਤਾਂ ਸੁਣ ਲਾ।
ਚੱਲ ਅੰਦਰ।
ਮੰਮੀ ਮੇਰੀ ਗੱਲ।
ਸੁਣਿਆ ਹੀ ਹੋਈਆਂ ਨੇ ਤੇਰੀਆਂ ਗੱਲਾਂ। ਵੱਡਾ ਉਹ ਬਣਿਆ ਫਿਰਦਾ, ਚੱਕ ਕੇ ਮੂੰਹ ਕਹਿਤਾ ਮੈਂ ਉਹਦੇ ਨਾਲ ਤੁਰਦੀ ਆ। ਤੂੰ ਜਾ ਕੇ ਤਾਂ ਦੇਖੀ, ਜੇ ਨਾ ਤੂੰ ਵੱਢ ਕੇ ਸੂਏ ਚ ਤੇਰਤੀ।
ਉਹ ਕਿਵੇਂ ਮਾਤਾ ਬੁੜਬੁੜ ਕਰੀ ਜਾਨੀ ਐ? ਓਏ ਕਿਸੇ ਵੇਲੇ ਚੁੱਪ ਵੀ ਕਰ ਜਾ ਕਰ।
ਮੈਂ ਬੁੜਬੁੜ ਨਾ ਬੁੜਬੁੜ ਨਾ ਕਰਾਂ ਤਾਂ ਹੋਰ ਦੱਸ ਕੀ ਕਰਾਂ?
ਹਾਂ, ਕੀ ਹੋ ਗਿਆ ਹੁਣ?
ਮੰਗਾ ਆਇਆ ਸੀ ਅੱਜ।
ਮੰਗਾ ਆਇਆ ਸੀ ਫੇਰ?
ਫਿਰ ਕੀ, ਤਿਆਰ ਹੋ ਗਈ ਉਹਦੇ ਨਾਲ ਜਾਣ ਨੂੰ।
ਫਿਰ ਤੂੰ ਭੇਜੀ ਨਹੀਂ?
ਲੈ ਆਈ ਕਿਵੇਂ ਭੇਜ ਦਿੰਦੀ, ਕੀ ਆ ਉਹਦੇ ਕੋਲੇ?
ਉਹ ਮੰਮੀ ਤੂੰ ਛੱਡ ਦੇ ਆਪਦੀ ਹਿੰਡ, ਛੱਡ ਦੇ ਆਪਦੀ ਹਿੰਡ, ਕੁੜੀ ਨੂੰ ਤੂੰ ਘਰੇ ਬਿਠਾ ਕੇ ਰਹਿ ਜਾਏਂਗੀ।
ਵੇ ਮੈਂ ਉਹਦੇ ਨਾਲ ਜਦੋਂ ਤੋਰਨੀ ਵੀ ਨਹੀਂ, ਆਪਾਂ ਤਾਂ ਦੂਜੀ ਥਾਂ ਤੋਰਾਂਗੇ।
ਉਹ ਕਿਹੜੇ ਰਾਜ ਨਾਲ ਤੋਰੇਂਗੀ ਹੋਰ ਤੂੰ, ਮੈਨੂੰ ਐਂ ਤਾਂ ਦੱਸ ਦੇ।
ਔਰ
ਕੌਣ ਦੇਖ ਰੱਖਿਆ, ਕਿਹੜਾ ਮੁੰਡਾ ਦੇਖਿਆਗਾ ਤੂੰ?
ਵੇ ਉਹਦੇ ਕੋਲੇ ਕੀ ਆਗਾ?
ਉਹ ਜਿੰਨਾ ਕੁ ਵੀ ਹੈਗਾ ਮੰਮੀ ਠੀਕ ਹੈ, ਅਗਲਾ ਆਪਦੇ ਘਰੇ ਸੁਖੀ ਹੈ, ਆਪਣੀ ਸੁੱਖੀ ਨੂੰ ਦੱਸ ਤੰਗ ਕਰਦਾਗਾ ਉਹ?
ਵੇ ਸੁੱਖੀ ਭੁੱਖੀ ਮਰੂਗੀ, ਉਹਦੇ ਮੈਂ ਹਾਲਤ ਦੇਖੀ ਆ ਸੁੱਖੀ ਦੀ।
ਹੁਣ ਤੱਕ ਤਾਂ ਭੁੱਖੀ ਮਰੀ ਨਹੀਂ, ਗਾਹਾਂ ਪਤਾ ਨਹੀਂ ਤੈਨੂੰ ਕੀ ਦਿਸੀ ਜਾਂਦਾ, ਭੁੱਖੀ ਮਰੂ ਭੁੱਖੀ ਮਰੂ।
ਵੇ ਜੇ
ਆਪਦੀਆਂ ਹੀ ਲੈ ਕੇ ਬੈਠੀ ਆ।
ਵੀ ਜੇ ਮੈਨੂੰ ਗਾਹਾਂ ਕੁਛ ਦੀਂਦਾ ਹੁੰਦਾ, ਮੈਂ ਫਿਰ ਕਿਉਂ ਅੜਵਾਈ ਕਰਦੀ?
ਪਤਾ ਨਹੀਂ ਤੂੰ ਕਿਹਦੀਆਂ ਉਂਗਲਾਂ ਤੇ ਚੜੀ ਆ, ਕੌਣ ਤੈਨੂੰ ਆਹ ਮੱਤਾਂ ਦਿੰਦਾਗਾ। ਸਿਆਣੀ ਬਣੀ ਹੈਗੀ ਆ ਮਾਂ ਤੂੰ।
ਨਾ ਮੈਂ ਕਿੱਥੇ ਸਿਆਣੀ ਰਹਿ ਗਈ, ਸੋਨੇ ਤਾਂ ਮੈਂ ਕਮਲੀ ਕਰਤੀ ਦੋਏ ਭੈਣ ਭਾਈਆਂ ਨੇ।
ਉਹ ਅੱਜ ਤਾਂ ਆਪੀ ਕੰਮ ਵਾਲੀ ਕਰਤੀ। ਜਿਹੜੀ ਹੁੰਦਾ ਨਾ ਉਹਨੇ ਸਾਰਾ ਕੁਝ ਆਪੇ ਕਰ ਦੇਣਾ ਸੀ, ਤੈਨੂੰ ਤਾਂ ਵਿੱਚ ਐਂਟਰੀ ਕਰਨੀ ਨਹੀਂ ਦੇਣੀ ਸੀ ਉਹਨੇ।
ਵੇ ਜੇ ਤੇਰਾ ਡੈਡੀ ਹੁੰਦਾ ਨਾ, ਆਹ ਲੱਛਣ ਵੀ ਨਹੀਂ ਹੁੰਦੇ ਸੀਗੇ ਜਿਹੜੇ ਹੁਣ ਕਰੀ ਜਾਂਦੇ ਹੋ।
ਉਹ ਲੱਛਣ ਨੂੰ ਕਿਹੜਾ ਆਪਣੀ ਸੁੱਖੀ ਭੱਜ ਕੇ ਗਈ ਆ?
ਭੱਜ ਕੇ
ਵਿਆਹ ਕੀਤਾ ਹੈਗਾ, ਅਗਲਾ ਬਰਾਤ ਲੈ ਕੇ ਆਇਆ ਸੀ, ਆਪਾਂ ਫੇਰ ਤੋਰੀ ਆ।
ਵੇ ਵੇ ਜੇ ਤੇਰਾ ਪਿਓ ਹੁੰਦਾ ਨਾ, ਸਾਰਿਆਂ ਨੂੰ ਭਾਲਦਾਸ ਕਰਦਾ, ਕੁਛ ਦੇਖਿਆ ਨਹੀਂ ਕਰਿਆ ਨਹੀਂ, ਚੱਕ ਕੇ ਮੂੰਹ ਕਰਿਆ ਆ ਸਾਰਾ ਕੁਛ।
ਆਪਦੇ ਆਪ ਗਈ ਹੈਗੀ ਉਹ ਲੱਛਣਾਂ ਨੂੰ। ਉਹ ਸਭ ਉਹ ਬਾਲੀਆਂ ਜ਼ਮੀਨਾਂ ਵਾਲੇ ਤਾਂ ਦਾਜ ਦੇ ਭੁੱਖੇ ਹੁੰਦੇ ਨੇ, ਤੈਨੂੰ ਪਤਾ ਜਿੰਨਾ ਅਗਲੇ ਕੋਲੇ ਪੈਸਾ ਹੋਊ ਓਨਾ ਅਗਲਾ ਭੁੱਖ ਦਿਖਾਉਂਦਾ ਗਾ।
ਆਪਾਂ ਕੀ ਨਹੀਂ ਦਿੱਤਾ?
ਵਧੀਆ ਸੁੱਖੀ ਆਪਣੀ ਸੌਖੀ ਰਹੂਗੀ, ਮੰਨ ਲੈ ਗੱਲ ਮੇਰੀ।
ਫਿਰ ਆਪਾਂ ਕੀ ਨਹੀਂ ਦਿੱਤਾ ਸੁੱਖੀ ਨੂੰ, ਐਂ ਦੱਸ।
ਉਹ ਫਿਰ ਦੇ ਤਾਂ ਅਗਲਾ ਆਪਦੀ ਧੀ ਨੂੰ ਦਿੰਦੀ ਹੁੰਦਾ ਸਾਰਾ ਕੁਛ, ਹੁਣ ਤੂੰ ਨਹੀਂ ਲਏਂਗੀ ਅਗਲਾ ਨਹੀਂ ਦੇਊਗਾ, ਤੇਰੇ ਨੂੰਹ ਆਊਗੀ ਕੱਲ ਨੂੰ।
ਆਹ ਨੂੰਹ ਆਊਗੀ ਮੇਰੇ ਨਹੀਂ ਹੈਗਾ, ਸਭ ਕੁਛ ਹੈਗਾ, ਰਾਜ ਕਰੂ ਆ ਕੇ।
ਉਹ ਮਾਤਾ, ਕੌਣ ਸਮਝਾਵੇ ਤੈਨੂੰ? ਹੁਣ ਕਿੱਥੇ ਆ ਸੁੱਖੀ ਨਾਲੇ?
ਸੁੱਖੀ ਕਿੱਥੇ ਹੋਣੀ ਆ, ਅੰਦਰ ਬਾਹਰ ਲਾਇਆ ਹੋਇਆ ਉਹਨੂੰ।
ਉਹ ਜੇ ਅੰਦਰ ਉਹਨੇ ਕੁਛ ਕਰ ਲਿਆ, ਕਿਸੇ ਪਾਸੇ ਦੇ ਨਹੀਂ ਰਹਿਣੇ। ਤੂੰ ਤਾਂ ਆਪਦੇ ਹਿੰਡਾਂ ਲੈ ਕੇ ਬੈਠੀ ਆ, ਪਤਾ ਨਹੀਂ ਕਿੱਦੇ ਤੈਨੂੰ ਅਕਲ ਆਊਗੀ।
ਮੈਂ ਨਹੀਂ ਮੈਂ ਨਹੀਂ ਮਰਦੀ ਉਹ ਕਿਧਰੇ ਨਹੀਂ। ਨਾ ਬਾਹਰ ਨਾ ਖੋਲਦੀ ਮੁੰਡਿਆ, ਦੇਖਣ ਦੇ ਮੈਨੂੰ ਇਹਨੂੰ ਵੀ, ਮੈਨੂੰ ਲੱਗਦਾ ਹੋਰ ਨਾ।
ਏ ਸੁੱਖੀ, ਏ ਸੁੱਖੀ, ਕੀ ਹਾਲ ਬਣਾਇਆ? ਚੱਲ ਖੜੀ ਹੋ, ਆਹਾਂ ਬੈਠ। ਰੋਨੀ ਕਾਹਨੂੰ ਆਂਦਾ, ਦੱਸ ਕੰਮ ਲਈ ਕੀ ਹੋਇਆ?
ਬਈ ਮੈਨੂੰ ਅੱਜ ਲੈਣ ਆਏ ਸੀ, ਮੰਮੀ ਨੇ ਮੈਨੂੰ ਤੋਰਿਆ ਨੀ ਗਾ।
ਉਹ ਕੋਈ ਨਾ, ਤੂੰ ਕਿਉਂ ਟੈਨਸ਼ਨ ਲੈਣੀ ਆ? ਜਿੱਥੇ ਤੂੰ ਖੁਸ਼ ਆ ਨਾ, ਤੇਰਾ ਵੀਰਾ ਉੱਥੇ ਹੀ ਤੋਰੂਗਾ ਤੈਨੂੰ।
ਨਾ ਹੁਣ ਤੁਹਾਡੀ ਭੈਣ ਭਾਈਆਂ ਦੀ ਇਹ ਗੱਲ ਆ? ਤੂੰ ਵੀ ਨਾ ਮੁੰਡਿਆ ਮੇਰਾ ਮਰੀ ਦਾ ਮੂੰਹ ਦੇਖੇਗਾ, ਤੈਨੂੰ ਇਹ ਗੱਲ ਸਮਝਾਤੀ ਮੈਂ।
ਦੇਖਿਆ ਵੀਰੇ, ਮੰਮੀ ਇੱਕ ਵੀ ਗੱਲ ਨਹੀਂ ਸੁਣਦੀ ਹੈਗੀ।
ਉਹ ਮੰਮੀ ਨੇ ਤਾਂ ਆਪ ਹਿੰਡ ਫੜ ਰੱਖੀ ਆ, ਕੌਣ ਸਮਝਾਵੇ ਇਹਨੂੰ? ਜੇ ਕੋਈ ਘਰ 'ਚ ਸਿਆਣਾ ਬੰਦਾ ਹੋਵੇ, ਉਹਦੀ ਤਾਂ ਮੰਨ ਲਏ ਇਹ, ਆਪਾਂ ਨੂੰ ਤਾਂ ਜਵਾਕ ਸਮਝਦੀ ਹੈਗੀ ਇਹ। ਪਰ ਇਹਨੂੰ ਨਹੀਂ ਪਤਾ ਵੀ ਅੱਜ ਦੇ ਹਾਲਾਤ ਕੀ ਨੇ, ਵੀ ਲੋਕ ਕੀ ਕਹਿਣਗੇ ਜੇ ਤੈਨੂੰ ਘਰੇ ਬਿਠਾ ਕੇ ਰੱਖਿਆ।
ਵੀਰੇ, ਮੈਂ ਦੂਜਾ ਵਿਆਹ ਨਹੀਂ ਕਰਾਉਣਾ ਹੈਗਾ।
ਉਹ ਮੈਨੂੰ ਵੀ ਪਤਾ ਭੈਣੇ, ਦੂਜੇ ਵਿਆਹ ਐਂ ਹੋ ਜਾਂਦੇ ਆ। ਹੁਣ ਦੱਸ ਮੈਂ ਕੀ ਕਰਾਂ? ਮੈਂ ਤਾਂ ਵਿੱਚ ਵਿਚਾਲੇ ਫਸ ਰਿਹਾ।
ਅੱਜ ਉਹਨਾਂ ਦੀ ਵੀ ਪੂਰੀ ਬੇਇੱਜ਼ਤੀ ਕਰਕੇ ਭੇਜਿਆ, ਮੰਮੀ ਨੇ ਬਹੁਤ ਕੁਝ ਬੋਲਿਆਗਾ, ਐ ਥੋੜੀ ਨਾ ਹੁੰਦਾਗਾ।
ਉਹ ਮੰਮੀ ਤਾਂ ਘਰੇ ਰਹਿੰਦੀ ਆ, ਬਾਹਰ ਅੰਦਰ ਤਾਂ ਮੈਂ ਜਾਨਾਗਾ। ਲੋਕ ਤਾਂ ਮੈਨੂੰ ਕਹਿਣਗੇ ਵੀ ਆਪਦੀ ਭੈਣ ਘਰੇ ਬਿਠਾ ਰੱਖੀ ਆ, ਵੀ ਦੱਸ ਕਿਉਂ ਬਿਠਾਈ ਆ। ਕੀ ਦੱਸਾਂ ਉਹਨਾਂ ਨੂੰ ਮੈਂ ਵੀ ਕਿਉਂ ਬਿਠਾਈ ਹੈਗੀ ਉਹ? ਚੱਲ ਤੂੰ ਚੁੱਪ ਕਰ, ਤੂੰ ਨਾ ਰੋ। ਜਿੰਨਾ ਟਾਈਮ ਤੇਰਾ ਭਰਾ ਹੈਗਾ ਨਾ, ਤੇਰੀ ਹਰ ਇੱਕ ਖੁਸ਼ੀ ਪੂਰੀ ਕਰੂ, ਜਿਵੇਂ ਪਹਿਲਾਂ ਕੀਤੀ ਹੈਗੀ।
ਭਾਈ, ਤੁਸੀਂ ਮੰਮੀ ਨਾਲ ਗੱਲ ਕਰ ਲਓ, ਮੇਰੇ ਤਾਂ ਨਹੀਂ ਸੁਣੀ।
ਚੰਗਾ। ਕੋਈ ਨਾ, ਮੈਂ ਆਪੇ ਕਰੂੰਗਾ ਗੱਲ। ਨਾਲੇ ਤੂੰ ਚੁੱਪ ਕਰ ਜਾ, ਮੈਂ ਪਾਣੀ ਲਿਆਉਣਾ ਤੇਰੇ ਵਾਸਤੇ।
ਪੜਾਇਆ ਉਹਨੂੰ ਪਾਠ ਹੁਣ?
ਉਹ ਮੰਮੀ, ਬੱਸ ਕਰ ਜਾ, ਬਹੁਤ ਹੋ ਗਿਆ। ਕਿਉਂ ਐਵੇਂ ਇੱਕ ਗੱਲ ਦੀ ਹਿੰਡ ਫੜ ਰੱਖੀ ਐ ਤੂੰ?
ਤੂੰ ਵੀ ਨੀ ਨਾ ਕੋਈ ਗੱਲ ਰਾਹ ਪਾਇਆ ਦਿੰਦਾ।
ਉਹ ਮੰਮੀ, ਮੈਂ ਬੁਰੀ ਗੱਲ ਕਰਦਾ ਕੋਈ? ਚੰਗੀ ਕਰਦਾ। ਸੁੱਖੀ ਆਪਦੇ ਘਰੇ ਵਗ ਜੂਗੀ, ਨਾਲੇ ਆਪਾਂ ਸੌਖੇ, ਨਾਲੇ ਆਪ ਸੁੱਖੀ ਸੌਖੀ।
ਸੁੱਖੀ ਉੱਥੇ ਨਹੀਂ ਸੌਖੀ ਰਹਿੰਦੀ।
ਮੰਮੀ, ਮੈਂ ਉੱਥੇ ਖੁਸ਼ ਆਂਗੀ, ਤੋ ਕਿਉਂ ਉਹਨੂੰ ਉੱਥੇ ਕੀ ਘਾਟ ਆ ਗਈ?
ਤੁਸੀਂ ਨਾ ਦੋਨੇ ਭੈਣ ਭਾਈਆਂ ਨੇ ਇੱਕ ਹਿੰਡ ਫੜੀ ਹੋਈ ਹੈਗੀ।
ਆਹ ਹਾਲ ਦੇਖ ਲੈ ਕੁੜੀ ਦਾ ਕੀ ਹੋ ਰਿਹਾ ਹੈਗਾ।
ਕੁਛ ਨਹੀਂ ਹੋਇਆ ਇਹਨੂੰ, ਇਹ ਤਾਂ ਕੇਕਣ ਕਰਦੀ ਹੈਗੀ।
ਮੇਰੀ ਇੱਕ ਗੱਲ ਸੁਣ ਲੈ ਮੰਮੀ, ਜੇ ਤੇਰੀ ਆਹ ਹਿੰਡ ਆ ਨਾ, ਤਾਂ ਮੇਰੀ ਵੀ ਸੁਣ ਲੈ। ਜੇ ਤੂੰ ਸੁੱਖੀ ਨੂੰ ਇੱਥੇ ਬਿਠਾ ਕੇ ਰੱਖੇਂਗੀ, ਤਾਂ ਮੇਰਾ ਵੀ ਮਰੇ ਦਾ ਮੂੰਹ ਦੇਖੇਂਗੀ।